ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਕੁਝ ਦਿਨਾਂ ਤੋਂ Jaswinder Brar ਦਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਮਜ਼ਾਕ ਬਣਾਇਆ ਜਾ ਰਿਹਾ ਹੈ ਤੇ ਇਸੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਇੱਕ ਪੋਡਕਾਸਟ ਵੀ ਕੀਤਾ ਸੀ, ਪਰ ਉਸ ਦਾ ਵੀ Jaswinder Brar ਨੂੰ Troll ਕਰਨ ਵਾਲਿਆਂ ਤੇ ਕੋਈ ਅਸਰ ਦੇਖਣ ਨੂੰ ਨਹੀਂ ਮਿਲਿਆ ਤੇ ਲੋਕ ਹੁਣ ਵੀ ਉਹਨਾਂ ਦੇ ਲਾਈਵ ਸ਼ੋਅ ਦੀਆਂ ਵੀਡੀਓਜ਼ ਨੂੰ ਚੁੱਕ ਕੇ ਫਨੀ ਤਰੀਕੇ ਦੇ ਨਾਲ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ Jaswinder Brar ਦਾ ਬੜਾ ਜ਼ਿਆਦਾ ਮਜ਼ਾਕ ਬਣਾ ਰਹੇ ਨੇ। ਪਰ ਹੁਣ Diljit Dosanjh ਵੱਲੋਂ Jaswinder Brar ਦੀ ਖੁੱਲ੍ਹ ਕੇ ਸਪੋਰਟ ਕਰੀ ਗਈ ਹੈ ਤੇ ਦਿਲਜੀਤ ਨੇ Troll ਕਰਨ ਵਾਲੇ ਲੋਕਾਂ ਨੂੰ ਲਾਹਨਤਾਂ ਵੀ ਪਾਈਆਂ ਨੇ, ਕਿਉਂਕਿ Jaswinder Brar ਇਹਨਾਂ Troll ਕਰਨ ਵਾਲੇ ਲੋਕਾਂ ਤੋਂ ਕਾਫੀ ਜ਼ਿਆਦਾ ਦੁਖੀ ਹੋ ਚੁੱਕੀ ਹੈ ਤੇ ਹੁਣ ਇਸ ਮੁੱਦੇ ਤੇ Diljit Dosanjh ਵੱਲੋਂ ਵੀ ਆਪਣੀ ਚੁੱਪੀ ਤੋੜ ਦਿੱਤੀ ਗਈ ਹੈ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸ਼ੇਅਰ ਕਰਦਿਆਂ Diljit Dosanjh ਨੇ ਲਿਖਿਆ ਹੈ ਕਿ ਟਾਈਮ ਦਾ ਇਫੈਕਟ ਹਰ ਇੱਕ ਆਰਟਿਸਟ ਤੇ ਪੈਂਦਾ ਹੈ। ਇੱਕ ਟਾਈਮ Jaswinder Brar ਨੇ ਆਪਣੇ ਸਮੇਂ 'ਚ ਪੰਜਾਬ ਭਰ 'ਚ ਆਪਣੀ ਗਾਇਕੀ ਦਾ ਲੋਹਾ ਮਨਵਾਇਆ ਸੀ ਤੇ ਉਸਦੇ ਮਿਰਜ਼ੇ ਦੀ ਤਾਰੀਫ ਤਾਂ ਸਿੱਧੂ ਨੇ ਵੀ ਕਰੀ ਸੀ। ਪਰ ਤੇ ਕੋਈ ਵੀ ਆਰਟਿਸਟ ਮਾੜਾ ਨਹੀਂ ਹੁੰਦਾ, ਪਰ ਲੋਕ ਮਾੜਾ ਬਣਾ ਦਿੰਦੇ ਨੇ ਤੇ ਸੋਸ਼ਲ ਮੀਡੀਆ ਤੇ Troll ਕਰਕੇ ਕਿਸੇ ਆਰਟਿਸਟ ਦੀ ਜ਼ਿੰਦਗੀ ਤੇ ਨੈਗੇਟਿਵ ਪ੍ਰਭਾਵ ਪਾਉਣਾ ਬਹੁਤ ਹੀ ਚੰਗੀ ਗੱਲ ਨਹੀਂ ਆ। ਸੋ ਜੇਕਰ ਕਿਸੇ ਆਰਟਿਸਟ ਨੂੰ ਸਪੋਰਟ ਨਹੀਂ ਕਰ ਸਕਦੇ ਤਾਂ ਉਸ ਦੀਆਂ ਲੱਤਾਂ ਖਿੱਚਣ ਦਾ ਵੀ ਕੰਮ ਨਾ ਕਰਿਆ ਕਰੋ। ਸੋ ਜੇਕਰ ਤੁਸੀਂ ਵੀ Diljit Dosanjh ਦੇ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।